ਹਾਏ ਹਾਏ, ਅਸੀਂ ਕਿੱਥੇ ਲੁਕਾਈਏ ਬੱਚਿਆਂ ਨੂੰ? ਹਾਏ, ਅਸੀਂ ਕਿੱਥੇ ਲੁਕਾਈਏ ਆਪਣੇ ਬੱਚਿਆਂ ਨੂੰ? ਵਾਹਿਗੁਰੂ, ਵਾਹਿਗੁਰੂ। ਮੈਨੂੰ ਮੇਰਾ ਬੱਚਾ ਚਾਹੀਦਾ। ਹਾਏ, ਜੇ ਸਰਕਾਰਾਂ ਚੰਗੀਆਂ ਹੋਣ, ਅਸੀਂ ਬੱਚੇ ਕਿਉਂ ਘੱਲੀਏ? ਹਾਏ, ਸਰਕਾਰਾਂ ਨੂੰ ਸੁਨਾ ਦਵੋ, ਇੱਥੇ ਬੱਚਿਆਂ ਨੂੰ ਰੋਜ਼ਗਾਰ ਦਵੋ। ਲੋਕੀ ਆਪਣੇ ਦਿਲਾਂ ਦੇ ਟੁਕੜੇ ਬਾਹਰ ਨਾ ਘੱਲਣ। ਮਾਹੌਲ ਚੰਗਾ ਕਰੋ, ਨਸ਼ੇ ਖਤਮ ਕਰੋ, ਅਸੀਂ ਆਪਣੇ ਬੱਚੇ ਬਾਹਰ ਨਾ ਘੱਲੀਏ। ਮੈਂ ਬੱਚਾ ਮਾਹੌਲ ਤੋਂ ਡਰਦੀ ਨੇ ਬਾਹਰ ਘੱਲਿਆ। ਓਏ ਸਰਕਾਰੋ ਕੁੱਤਿਓ, ਇਹ ਗੰਦੀਆਂ ਸਰਕਾਰਾਂ, ਓਏ ਆਪਣੇ ਬੱਚੇ ਘੱਲੋ, ਓਏ ਬਾਰਡਰਾਂ ਤੇ ਘੱਲੋ, ਓਏ ਬਾਹਰ ਘੱਲੋ ਬੱਚੇ ਆਪਣੇ। ਓ ਤੁਹਾਨੂੰ ਪਤਾ ਲੱਗੇ, ਉਹ ਕੁਰਸੀਆਂ ਤੇ ਬਹਿੰਦੇ ਜੇ, ਆਪਣੇ ਬੱਚੇ ਸੇਫ ਕੀਤੇ ਜੇ। ਸਾਡੇ ਬੱਚਿਆਂ ਨੂੰ, ਹਾਏ, ਸਾਡੇ ਬੱਚਿਆਂ ਤੇ ਸਿਆਸਤਾਂ ਕਰਦੇ।
ਸਤਿ ਸ਼੍ਰੀ ਅਕਾਲ ਜੀ। ਬੜੇ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜੋ ਤੁਸੀਂ ਇਹ ਪਿੱਛੇ ਕੋਠੀ ਦੇਖ ਰਹੇ ਹੋ, ਇਹ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਨਾਲ ਪਿੰਡ ਅਗਵਾਨ ਦੀ ਹੈ। ਇਸ ਵਿੱਚ ਅੱਜ ਇੱਕ ਬਹੁਤ ਹੀ ਦੁੱਖਾਂ ਦਾ ਪਹਾੜ ਟੁੱਟਿਆ ਹੈ, ਕਿਉਂਕਿ ਇਹਨਾਂ ਦਾ ਬੇਟਾ ਜੋ ਕਿ ਕਰੀਬ 20 ਸਾਲ ਦਾ ਹੈ ਅਤੇ ਇੱਕ ਸਾਲ ਵੀ ਪੂਰਾ ਨਹੀਂ ਹੋਇਆ, ਦਸੰਬਰ ਵਿੱਚ ਇੱਕ ਸਾਲ ਪੂਰਾ ਹੋਣਾ ਸੀ, ਉਸ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ। ਅਸੀਂ ਉਹਨਾਂ ਦੇ ਘਰਦਿਆਂ ਨਾਲ ਵੀ ਗੱਲਬਾਤ ਕਰਾਂਗੇ।
ਹਾਏ, ਪਤਾ ਨਹੀਂ, ਮੈਨੂੰ ਕੁਛ ਨਹੀਂ ਪਤਾ, ਮੈਨੂੰ ਮੇਰਾ ਬੱਚਾ ਚਾਹੀਦਾ। ਹਾਏ, ਜੇ ਸਰਕਾਰਾਂ ਚੰਗੀਆਂ ਹੋਣ, ਅਸੀਂ ਬੱਚੇ ਕਿਉਂ ਘੱਲੀਏ? ਹਾਏ ਹਾਏ, ਮੇਰੇ ਬੱਚਾ, ਮੇਰਾ ਬੱਚਾ, ਮੈਨੂੰ ਬੱਚਾ ਲਿਆ ਦਿਓ ਮੇਰਾ। ਮੇਰੇ ਬੱਚੇ ਦੀ ਆਕਸੀਜਨ ਨਾ ਲਾਉਣ, ਮੇਰੇ ਬੱਚੇ ਦੀ ਆਕਸੀਜਨ ਲੱਗੀ ਰਹੇ, ਮੇਰੇ ਬੱਚੇ ਦੀ ਆਕਸੀਜਨ ਲੱਗੀ ਰਹੇ। ਹਾਏ, ਸਰਕਾਰਾਂ ਨੂੰ ਸੁਨਾ ਦਵੋ, ਇੱਥੇ ਬੱਚਿਆਂ ਨੂੰ ਰੋਜ਼ਗਾਰ ਦਵੋ। ਲੋਕੀ ਆਪਣੇ ਦਿਲਾਂ ਦੇ ਟੁਕੜੇ ਬਾਹਰ ਨਾ ਘੱਲਣ। ਮਾਹੌਲ ਚੰਗਾ ਕਰੋ, ਨਸ਼ੇ ਖਤਮ ਕਰੋ, ਅਸੀਂ ਆਪਣੇ ਬੱਚੇ ਬਾਹਰ ਨਾ ਘੱਲੀਏ। ਸਾਡੇ ਹੀਰੇ ਬੱਚੇ, ਸਾਡੇ ਇੰਟੈਲੀਜੈਂਟ ਬੱਚੇ, ਫਸਟ ਪੋਜੀਸ਼ਨ ਮੇਰਾ ਬੱਚਾ, 96% ਮੇਰੇ ਬੱਚੇ ਦੇ 10ਵੀਂ ਚੋਂ ਮਾਰਕਸ ਆਏ CBSE board ਚੋਂ। ਮੈਂ ਬੱਚਾ ਮਾਹੌਲ ਤੋਂ ਡਰਦੀ ਨੇ ਬਾਹਰ ਘੱਲਿਆ। ਓਏ ਸਰਕਾਰੋ ਕੁੱਤਿਓ, ਇਹ ਗੰਦੀਆਂ ਸਰਕਾਰਾਂ, ਓਏ ਆਪਣੇ ਬੱਚੇ ਘੱਲੋ, ਓਏ ਬਾਰਡਰਾਂ ਤੇ ਘੱਲੋ, ਓਏ ਬਾਹਰ ਘੱਲੋ ਬੱਚੇ ਆਪਣੇ। ਉਹ ਤੁਹਾਨੂੰ ਪਤਾ ਲੱਗੇ, ਉਹ ਕੁਰਸੀਆਂ ਤੇ ਬਹਿੰਦੇ ਜੇ, ਆਪਣੇ ਬੱਚੇ ਸੇਫ ਕੀਤੇ ਜੇ। ਸਾਡੇ ਬੱਚਿਆਂ ਨੂੰ, ਹਾਏ, ਸਾਡੇ ਬੱਚੇ, ਸਾਡੇ ਬੱਚਿਆਂ ਤੇ ਸਿਆਸਤਾਂ ਕਰਦੇ। ਹਾਏ ਵਾਹਿਗੁਰੂ, ਵਾਹਿਗੁਰੂ, ਹਾਏ ਮੇਰੇ ਬੱਚੇ, ਹਾਏ ਆਵਾਜ਼ ਦੇ ਦਿਓ। ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ। ਹਾਏ ਬੱਚੇ, ਹਾਏ ਪੰਜਾਬ ਦੇ ਬੱਚੇ, ਉਹ ਮੇਰੇ ਬੱਚੇ ਸਾਂਭ ਲਓ ਪੰਜਾਬ ਦੇ, ਉਹ ਬੱਚੇ ਸਾਂਭ ਲਓ। ਓਏ ਸਰਕਾਰੋ, ਬੱਚੇ ਸਾਂਭ ਲਓ, ਬੱਚੇ ਸਾਂਭ ਲਓ, ਉਹ ਨੌਜਵਾਨ ਸਾਂਭ ਲਓ। ਓਏ ਮੈਂ ਡਰਦੀ ਨੇ ਇਕੱਲੇ, ਮੇਰੇ ਕੋਲ ਬੜੀ ਰੋਟੀ, ਹਾਏ ਮੇਰੇ ਕੋਲ ਬੜਾ ਕੁਛ, ਮੈਂ ਡਰਦੀ ਨੇ ਇਕੱਲੇ, ਮੇਰਾ ਇੱਥੇ ਮਾਹੌਲ ਨਹੀਂ। ਹਾਏ ਮੇਰਾ ਬੱਚਾ ਬੜਾ ਨੇਕ, ਹਾਏ ਮੈਂ ਕਿਹਾ ਬੱਚਾ ਮੇਰਾ ਬੱਚਾ ਚਲਾ ਜੇ, ਮੇਰਾ ਬੱਚਾ ਬਾਹਰ। ਹਾਏ ਮੈਂ ਆਪਣੇ ਬੱਚਿਆਂ ਲਾ ਦੋ, ਮੈਂ ਸ਼ੌਂਕ ਨੂੰ ਨਹੀਂ ਘੱਲਿਆ, ਹਾਏ ਮੈਂ ਬੱਚੇ ਨੂੰ ਆਪਣੇ ਲਈ ਸੇਫਟੀ ਲਈ ਘੱਲਿਆ, ਹਾਏ ਮੈਂ ਬੱਚੇ ਨੂੰ ਸੇਫ ਕੀਤਾ, ਹਾਏ ਮੈਂ ਬੱਚੇ ਨੂੰ ਸੇਫਟੀ ਲਈ ਉੱਥੇ ਘੱਲਿਆ। ਹਾਏ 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 ਸਰਕਾਰੋਂ ਸੁਣ ਲਓ।
ਹੋਰ ਹੋਰ ਕੌਣ ਗਿਆ ਉੱਥੇ ਤੁਹਾਡਾ?
ਹਾਏ ਮੇਰਾ ਪੁੱਤ 19 ਸਾਲਾਂ ਦਾ ਹੋਇਆ ਜੇ, ਮੇਰਾ ਪੁੱਤ ਚੜ੍ਹਦਾ ਸੂਰਜ ਹੀ ਅਜੇ ਤੇ। ਹਾਏ, ਮੇਰਾ ਬੱਚਾ ਚੜ੍ਹੀ ਜਵਾਨੀ ਅਜੇ ਤੇ ਜਵਾਨੀ ਚੜ੍ਹਨ ਡਿਆ ਸੀ। ਵਾਹਿਗੁਰੂ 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 ਵਾਹਿਗੁਰੂ।
ਲੇਟ ਕਰਨਾ।
ਸਰਕਾਰਾਂ ਨੂੰ ਸੁਨੇਹਾ ਲਾ ਦਿਓ, ਨਸ਼ੇ ਮੁਕਾ ਦਿਓ ਇੱਥੋਂ, ਅਸੀਂ ਨਾ ਘੱਲੀਏ ਬੱਚੇ। ਹਾਏ ਅਸੀਂ ਨਾ ਘੱਲੀਏ ਬੱਚੇ ਇੱਥੋਂ।
ਬਹੁਤ ਦੁੱਖ ਦੀ ਘੜੀ ਹੈ ਜੀ, ਕੀ ਕਹੋਗੇ?
ਬਹੁਤ ਔਖਾ, ਬਹੁਤ ਔਖਾ, ਪਹਾੜ ਟੁੱਟ ਗਿਆ ਮੇਰੇ 'ਤੇ।
ਤੁਹਾਨੂੰ ਪਤਾ ਕਦੋਂ ਲੱਗਾ ਜੀ?
ਮੈਨੂੰ 5 ਵਜੇ ਆਇਆ ਫੋਨ ਉੱਥੋਂ।
5 ਵਜੇ ਆਇਆ।
ਹਾਂ।
ਤੇ ਮੁੰਡੇ ਨੂੰ ਕਿੰਨਾ ਚਿਰ ਹੋਇਆ ਗਏ ਨੂੰ ਉੱਥੇ?
ਮੁੰਡੇ ਨੂੰ 10.5 ਮਹੀਨੇ ਹੋ ਗਏ ਜੀ।
ਸਿਰਫ 10.5 ਮਹੀਨੇ ਹੋਏ ਨੇ ਜੀ।
ਹਾਂਜੀ।
ਤੇ ਕੋਈ ਮਤਲਬ ਅੱਜ ਤੋਂ ਪਹਿਲਾਂ ਕੋਈ ਕਾਲ ਆਈ ਹੋਵੇ, ਮੁੰਡੇ ਨਾਲ ਗੱਲਬਾਤ ਕੀਤੀ ਹੋਵੇ?
ਹਾਂ, ਕੱਲ੍ਹ ਆਈ, ਰੋਜ਼ ਹੀ ਹੋ ਜਾਂਦੀ ਕਾਲ ਸਵੇਰੇ 8 ਕੁ ਵਜੇ ਨਾਲ।
ਤੇ ਕੁਛ ਉਹਨਾਂ ਨੇ ਕਿਹਾ ਜਿਵੇਂ ਕੋਈ ਮਤਲਬ ਪਹਿਲਾਂ ਕੋਈ ਪ੍ਰੋਬਲਮ ਸੀ ਜਾਂ
ਨਾ, ਕੋਈ ਪ੍ਰੋਬਲਮ ਨਹੀਂ ਬੇਟਾ।
ਮਤਲਬ ਇੱਕਦਮ ਅਚਾਨਕ ਸਾਇਲੈਂਟ ਅਟੈਕ ਹੋਇਆ?
ਅਚਾਨਕ।
ਨਾਮ ਕੀ ਸੀ ਮੁੰਡੇ ਦਾ?
ਬਲਪ੍ਰੀਤ ਸਿੰਘ।
ਬਲਪ੍ਰੀਤ ਸਿੰਘ। ਤੇ ਪਹਿਲਾਂ ਉਹ ਉੱਥੇ ਉਹਨਾਂ ਦੇ ਹੋਰ ਵੀ ਰਿਲੇਟਿਵ ਗਏ ਸੀ ਤੁਹਾਡੇ ਜਗ੍ਹਾ?
ਹਾਂ, ਬੇਟੀ ਉੱਥੇ।
ਬੇਟੀ ਵੀ ਉੱਥੇ ਹੀ ਹੈ।
ਹਾਂ।
ਬੇਟੀ ਕੋਲ ਗਏ ਸੀ?
ਬੇਟੀ ਕੋ ਗਏ ਵਿਨੀਪੈਗ, ਵਿਨੀਪੈਗ ਤੋਂ 15 ਕੁ ਦਿਨ ਹੋਏ ਆ ਇੱਥੇ ਬਰੈਂਪਟਨ ਆਇਆ।
ਠੀਕ ਹੈ ਜੀ।
ਆਂਦਾ ਮੈਂ ਘੁੰਮ ਫਿਰ ਆਉਣਾ, ਆਨਲਾਈਨ ਕਲਾਸਾਂ ਨੇ ਤੇ ਮੈਂ ਚਲੋ ਆਪਣੇ ਯਾਰ ਦੋਸਤਾਂ ਨੂੰ ਮਿਲਾਵਾਂਗਾ।
ਸਟੱਡੀ ਬੇਸ 'ਤੇ ਗਏ ਸੀ?
ਸਟੱਡੀ ਬੇਸ 'ਤੇ ਗਿਆ ਸੀ।
ਬਹੁਤ ਹੀ ਮਾੜੀ ਘੜੀ ਹੈ ਜੀ ਇਹ ਮਤਲਬ। ਤੇ ਕੋਈ ਵਾਪਸ ਉੱਧਰੋਂ ਆਉਣ ਦਾ ਕੀ ਕਿਵੇਂ ਕਦੋਂ ਗੱਲ ਹੋਈ ਜੀ ਕਿਸੇ ਨਾਲ?
ਅਜੇ ਨਹੀਂ ਕਿਸੇ ਨਾਲ ਗੱਲ ਹੋਈ, ਬੇਟੀ ਹੁਣ ਆਏਗੀ ਤੇ ਬਲੱਡ ਰਿਲੇਸ਼ਨ ਦੇ।
ਆਪਣੇ ਇੱਕੋ ਹੀ ਬੇਟਾ ਹੈ ਜਾਂ ਇੱਕ ਬੇਟਾ?
ਇੱਕ ਹੀ ਬੇਟਾ, ਇੱਕ ਬੇਟੀ ਹੈ।
ਨਹੀਂ, ਉੱਧਰੋਂ ਮਤਲਬ ਮ੍ਰਿਤਕ ਦੇਹ ਨੂੰ ਲਿਆਉਣ ਵਾਸਤੇ ਕਿਸੇ ਨਾਲ ਕੋਈ ਗੱਲਬਾਤ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ?
ਨਹੀਂ, ਅਜੇ ਨਹੀਂ, ਸਵੇਰ ਦੀ ਕੋਈ ਗੱਲ ਨਹੀਂ ਹੋਈ, ਉੱਥੇ ਰਾਤ ਹੈ ਅਜੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਠੀਕ, ਜਿਵੇਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਆਪਾਂ ਪ੍ਰਸ਼ਾਸਨ ਤੋਂ ਮੰਗ ਕਰੋ।
ਜਿਵੇਂ ਕਿ ਉੱਧਰੋਂ ਲਿਆਉਣ 'ਚ ਬੜੀਆਂ ਡਿਫੀਕਲਟ ਆਉਂਦੀਆਂ, ਮਤਲਬ ਪ੍ਰੋਬਲਮ ਆਉਂਦੀਆਂ ਨੇ, ਮਤਲਬ ਇੱਧਰੋਂ ਜਾਣ 'ਚ, ਉੱਧਰੋਂ ਆਉਣ 'ਤੇ, ਡੈੱਡ ਬੋਡੀ ਲਿਆਉਣ 'ਚ।
ਪ੍ਰਸ਼ਾਸਨ, ਹਾਂ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਬੇਟੇ ਦੀ ਹੁਣ ਲਾਸ਼ ਜਿਹੜੀ ਹੈ ਉਹ ਮਤਲਬ ਡੈੱਡ ਬਾਡੀ ਜਿਹੜੀ ਉਹ ਲਿਆਂਦੀ ਜਾਵੇ ਇੱਥੇ।
ਡੈੱਡ ਬੋਡੀ।
ਹਾਂਜੀ ਹਾਂਜੀ।
ਜਲਦੀ ਜਲਦੀ ਲਿਆਂਦੀ ਜਾਵੇ। ਅਸੀਂ ਤੁਹਾਨੂੰ ਫੋਟੋ ਦਿਖਾਉਂਦੇ ਭਾਈ, ਫੋਟੋ ਦਿਖਾਓ ਕਲੋਜ਼ ਕਰਕੇ।